ਰਹਿਮਤ ਖਾਂ ਪਠਾਣ ਦੇ ਚਾਰ ਬੱਚੇ ਮਾਰੇ ਗਏ ਜੰਗ ਵਿੱਚ। ਆਪਣੇ ਚਾਰਾਂ ਪੁੱਤਰਾਂ ਦਾ ਦਰਦ ਆਪਣੇ ਦਿਲ ਵਿੱਚ ਲੈ ਕੇ ਜਿਵੇਂ ਜੰਗ ਵਿੱਚ ਗਿਆ, ਆਓ ਸੁਣੀਏ। ਮੂਹਰੇ ਗਰਜਦਾ ਫਿਰੇ ਪਠਾਣ ਬੱਚਾ, ਪਾਇਆ ਦਲਾਂ ਦੇ ਵਿੱਚ ਹੈ ਸ਼ੋਰ ਨੂੰ ਜੀ। ਭੇਡਾਂ ਇਕੱਠੀਆਂ ਦੇ ਵਿੱਚ ਸ਼ੇਰ ਪੈਂਦਾ, ਮਿਲੇ ਨਾਗ ਬੱਚਾ ਜਿਵੇਂ ਮੋਰ ਨੂੰ ਜੀ। ਪੈਂਦੀ ਬਾਜ ਮੂਹਰੇ ਭਾਜ ਘੁੱਗੀਆਂ ਦੀ, ਦਿੱਤਾ ਛੱਡ ਪਤੰਗ ਦੀ ਡੋਰ ਨੂੰ ਜੀ। ਭੀਮ ਚੰਦ ਦੂਜੇ ਜਾਨੀ ਚੋਰਟੇ ਦੇ, ਕੱਢ ਲੈਣਾ ਹੈ ਇਹਨਾਂ ਦੇ ਖੋਰ ਨੂੰ ਜੀ। ਪੁੱਤ ਆਪਣੇ ਦਿਲੋਂ ਵਿਸਾਰ ਕਰਕੇ ਲੱਗਾ ਲਾਉਣ ਪਠਾਣ ਹੈ ਜ਼ੋਰ ਨੂੰ ਜੀ। ਹੋਇਆ ਹੌਸਲਾ ਦਿਲੋਂ ਅਨੇਕ ਭਾਰਾ, ਐਸਾ ਜੋਸ਼ ਨਾ ਦੇਖਿਆ ਹੋਰ ਨੂੰ ਜੀ। ਸੂਰੇ ਜੰਗ ਦੇ ਡਰਨ ਪਠਾਣ ਮੂਹਰੇ, ਫਿਰੇ ਸੂਰਮਾ ਹੇੜੀ ਜਿਉਂ ਭੋਰ ਨੂੰ ਜੀ। ਜੰਗ ਦੇਖ ਹੋਇਆ ਰੰਗ ਸੁਰਖ ਉਹਦਾ, ਚੰਦ ਹੋਏ ਜਿਉਂ ਦੇਖ ਚਕੋਰ ਨੂੰ ਜੀ। ਮਰਦ ਗਰਦ ਦੇ ਨਾਲ ਰਲਾਏ ਦਿੱਤੇ, ਸਾਰੇ ਕਰ ਦਿੱਤਾ ਅੰਧ ਘੋਰ ਨੂੰ ਜੀ। ਨਾੜ ਗਿੱਟੇ ਦੀ ਫੁੱਲ ਕੇ ਹੋਈ ਮੋਟੀ, ਜੇ ਹੈ ਝੂਠ ਤਾਂ ਪੁੱਛ ਕਿਸ਼ੋਰ ਨੂੰ ਜੀ। ਗਰਨ ਗਰਨ ਕਰਕੇ ਗੁੱਸਾ ਆਣ ਚੜ੍ਹਿਆ, ਛਾਲ ਮਾਰ ਜਾਨੀ ਚੋਰ ਆਵੰਦਾ ਜੀ। ਜਿਵੇਂ ਛੁੱਟਦਾ ਤੀਰ ਕਮਾਨ ਵਿੱਚੋਂ, ਹੱਥੋਂ ਗਿਆ ਨਾ ਫੇਰ ਦਿਸ ਆਵੰਦਾ ਜੀ। ਪੈਂਦਾ ਲਗੜ ਜਿਉਂ ਆਣ ਕੇ ਚਿੜੀ ਉੱਤੇ, ਝਪਟ ਲਿਚੀਆਂ ਨਾਲ ਚਲਾਵੰਦਾ ਜੀ। ਦੇਵੇ ਪਾੜ ਲੱਕੜ ਤਰਖਾਣ ਬੱਚਾ, ਤਿਵੇਂ ਸੂਰਮਾ ਪਾੜਦਾ ਜਾਵੰਦਾ ਜੀ। ਘੇਰਾ ਘੱਤ ਪਠਾਣ ਕੋ ਫੇਰ ਲੀਤਾ, ਖੜ੍ਹਾ ਨਾਮ ਖੁਦਾ ਦਾ ਧਿਆਵੰਦਾ ਜੀ। ਜਾਨੀ ਚੋਰਟੇ ਵਿੱਚ ਕਟਾਰ ਮਾਰੀ, ਸਿਰ ਧੜ ਸੇ ਦੂਰ ਉਡਾਵੰਦਾ ਜੀ। ਮਾਰ ਮਾਰ ਕਟਾਰੀਆਂ ਪਾੜ ਦਿੱਤਾ, ਗੁੱਸਾ ਫੇਰ ਵੀ ਜਾਵੰਦਾ ਖਾਵੰਦਾ ਜੀ। ਬੁੱਧ ਸਿੰਘ ਦੀ ਫੌਜ ਦੇ ਵਿੱਚ ਜਾ ਕੇ ਸਾੜ ਸਾੜ ਕਟਾਰੀ ਨੂੰ ਬਾਵੰਦਾ ਜੀ। ਫਿਰੇ ਬੁੱਕਦਾ ਸ਼ੇਰ ਸਮਾਨ ਜਾਨੀ, ਦਲਾਂ ਵਿੱਚ ਭੁਚਾਲ ਨੂੰ ਪਾਵੰਦਾ ਜੀ। ਮਾਰ ਮਾਰ ਚੁਫੇਰਿਓਂ ਹੋਣ ਲੱਗੀ, ਅੰਤ ਫੱਟੜਾਂ ਸਣੇ ਨਹੀਂ ਆਵੰਦਾ ਜੀ। ਕੈਰੋਂ ਪਾਂਡਵਾਂ ਦਾ ਲੱਗਾ ਯੁੱਧ ਹੋਣੇ, ਜਾਨੀ ਖੂਨ ਦੀ ਨਦੀ ਬਹਾਵੰਦਾ ਜੀ। ਆਖਰਕਾਰ ਸੁਲਤਾਨ ਦੇ ਯੋਧਿਆਂ ਨੇ ਦਿੱਤਾ ਛੇੜ ਹੈ ਛੇੜ ਕਤਲਾਮ ਦਾ ਜੀ। ਐਸੇ ਚੱਲਦੇ ਤੀਰ ਕਿਸ਼ੋਰ ਚੰਦਾ, ਇੰਦਰ ਮੇਘਲਾ ਜਿਵੇਂ ਬਰਸਾਵੰਦਾ ਜੀ।
ਮਾਰੇ ਜਾਨੀ ਚੋਰ ਨੇ 880 ਜਾਨ, ਫਿਰ ਮੁੜ ਵਾਪਸ ਆ ਗਿਆ ਸੂਰਜ ਛਿਪਿਆ ਆਣ। ਦਿਨ ਅਗਲੇ ਦਾ ਮੈਂ ਸੁਣਾਵਾਂ ਹਾਲ ਜੀ, ਜਿਵੇਂ ਚੱਲੇ ਜੰਗ ਮੇਂ ਲਹੂ ਦੇ ਖਾਲ ਜੀ। ਬੂੰਦੀਗੜ੍ਹ ਵਾਲੇ ਸੂਰਮੇ ਮੈਦਾਨ ਕੇ, ਲੱਗੀ ਹੋਣ ਵਰਖਾ ਤੀਰਾਂ ਦੀ ਆਣ ਕੇ। ਤੀਰਾਂ ਨਾਲ ਆਣ ਜੋੜਿਆ ਹੈ ਤੀਰ ਨੂੰ, ਹੋਈ ਖੁਸ਼ੀ ਭਾਰੀ ਕੁੱਲ ਸੂਰਬੀਰ ਨੂੰ। ਨੱਚਦੇ ਫਿਰਨ ਯੋਧੇ ਸੁਲਤਾਨ ਕੇ, ਲੱਗੀ ਹੋਣ ਵਰਖਾ ਤੀਰਾਂ ਦੀ ਆਣ ਕੇ। ਬੂੰਦੀਗੜ੍ਹੋਂ ਆਈ ਦੂਜੀ ਫੌਜ ਚੱਲ ਕੇ, ਬੈਰੀਆਂ ਨੂੰ ਖੜ੍ਹ ਗਈ ਘੜੀ 'ਚ ਠੱਲ੍ਹ ਕੇ। ਮਾਰ ਮਾਰ ਵਿੱਚੋਂ ਨਿਕਲੇ ਜ਼ਬਾਨ ਕੇ, ਲੱਗੀ ਹੋਣ ਵਰਖਾ ਤੀਰਾਂ ਦੀ ਆਣ ਕੇ। ਧੜਾਂ ਉੱਤੇ ਧੜਾਂ ਯੋਧਿਆਂ ਨੇ ਚਾੜ੍ਹੀਆਂ, ਲੋਥਾਂ ਦੀਆਂ ਯਾਰੋ ਦਿਸਣ ਪਹਾੜੀਆਂ। ਆਖਦਾ ਕਿਸ਼ੋਰ ਗੱਲਾਂ ਸੱਚ ਜਾਣ ਕੇ, ਲੱਗੀ ਹੋਣ ਵਰਖਾ ਤੀਰਾਂ ਦੀ ਆਣ ਕੇ। ਚੱਕਿਆ ਧਨੁਸ਼ ਫੇਰ ਸੁਲਤਾਨ ਹੈ, ਜੋੜ ਲਏ ਚਮੁਖੀਏ ਅਗਨ ਬਾਣ ਹੈ। ਜਿਸ ਵੇਲੇ ਛੱਡ ਦੇ ਨਿਸ਼ਾਨੇ ਤੀਰ ਦੇ, ਸਾਰ ਪਾਰ ਦੇਵੇ ਕੱਢ ਸੂਰਬੀਰ ਦੇ। ਜਿਹਦੇ ਵੱਲ ਜਾਵੇ ਸੁਲਤਾਨ ਭੱਜ ਕੇ, ਸ਼ੇਰ ਦੇ ਸਮਾਨ ਸਿਰ ਲਾਹੇ ਗੱਜ ਕੇ। ਪਾੜ ਦੇਵੇ ਸੂਰਮੇ ਨੂੰ ਵਾਂਗ ਲੀਰ ਦੇ, ਸਾਰ ਪਾਰ ਕੱਢ ਦੇਵੇ ਸੂਰਬੀਰ ਦੇ। ਜਾਮਦਾ ਹੈ ਨਾਗ ਵਾਂਗ ਤੀਰ ਸ਼ੂਕਦਾ, ਜਿਹਦੇ ਲੱਗ ਜਾਵੇ ਹੈ ਸਰੀਰ ਫੂਕਦਾ। ਮਾਰੇ ਕਿਲਕਾਰਾ ਤੁੱਲ ਮਹਾਬੀਰ ਦੇ, ਸਾਰ ਪਾਰ ਕੱਢ ਦੇਵੇ ਸੂਰਬੀਰ ਦੇ। ਅਰਜਨ ਵਾਂਗ ਹੈ ਨਿਸ਼ਾਨੇ ਗੱਡਦਾ, ਯੋਧਿਆਂ ਦੀ ਘੜੀ ਮੇਂ ਰੜਕ ਕੱਢਦਾ। ਬੜੇ ਬਲ ਵਾਲੇ ਮਾਰ ਲਏ ਅਖੀਰ ਦੇ, ਸਾਰ ਪਾਰ ਕੱਢ ਦੇਵੇ ਸੂਰਬੀਰ ਦੇ। ਭੇਡਾਂ ਵਿੱਚ ਜਿਵੇਂ ਬਘਿਆੜ ਵੜ ਜੇ, ਤਿਵੇਂ ਸੂਰਮਿਆਂ 'ਚ ਸੁਲਤਾਨ ਖੜ੍ਹ ਜੇ। ਮੂਹਰੇ ਦੰਦ ਅੱਡਣ ਸਮਾਨ ਕੀਰ ਦੇ, ਸਾਰ ਪਾਰ ਕੱਢ ਦੇਵੇ ਸੂਰਬੀਰ ਦੇ। ਮਾਰ ਮਾਰ ਤੀਰ ਧਰਤੀ ਤੇ ਸਿੱਟਦਾ, ਜਿਹਦੇ ਲੱਗ ਜਾਵੇ ਕਰਮਾਂ ਨੂੰ ਪਿੱਟਦਾ। ਮੱਛੀ ਪਾਵੇ ਦੁੱਖ ਚੰਦਾ ਬਾਝ ਨੀਰ ਦੇ, ਸਾਰ ਪਾਰ ਕੱਢ ਦੇਵੇ ਸੂਰਬੀਰ ਦੇ, ਸਾਰ ਪਾਰ ਕੱਢ ਦੇਵੇ ਸੂਰਬੀਰ ਦੇ।